ਰਿਲੇਸ਼ਨ ਨੂੰ ਅਲਾਉ ਕੀਤਾ ਸੀ ਭਾਈ Amritpal Singh ਨੂੰ ਮਿਲਣੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਚਾਚਾ ਜੀ। ਮੈਂ ਉਹਨਾਂ ਦਾ ਐਡਵੋਕੇਟ ਆ। ਸਾਨੂੰ ਜੋ ਪਰਮਿਸ਼ਨ ਨਹੀਂ ਸੀ ਮਿਲੀ ਸੀ, ਪਾਰਲੀਮੈਂਟ ਵਿੱਚ ਗਏ ਸੀ ਤੇ ਉੱਥੇ ਵੀ ਜੋ ਪਾਸ ਨਹੀਂ ਸੀ ਬਣਿਆ, ਤੇ ਉਸ ਤੋਂ ਬਾਅਦ ਹਾਲੇ ਤੱਕ ਕੋਈ ਇਨਫੋਰਮੇਸ਼ਨ, ਜਿਵੇਂ ਵੀ ਪਿਤਾ ਜੀ ਤੇ ਚਾਚਾ ਜੀ ਵਾਪਸ ਆਉਂਦੇ ਤਾਂ ਉਦੋਂ ਹੀ ਫਿਰ ਕੋਈ ਪਤਾ ਲੱਗ ਸਕੂਗਾ।
अच्छा, आप उनके एडवोकेट हैं, इतना बड़ा मतलब ये जो मामला चल रहा है इसको क्या?
रणनीति अब वो एक मेंबर पार्लियामेंट बन चुके हैं।
हम्म
अब उसके बाद देखते हैं भी कैसा वो एक सरकार को, punjab सरकार को भी एक संवेदनशील इस पे जो रूप इख्तियार करना चाहिए और उसके बाद देखते हैं punjab सरकार को रिवोक करना चाहिए, नहीं तो हम जो मानयोग अदालत का रुख करेंगे जी।
सुनने में आ रहा है कि अमित शाह तक भी जाएंगे और इस बात को रखेंगे।
ਦੇਖੋ ਜੀ, ਜੋ ਇਹ ਹੈ, ਇਹ ਜਿਹੜੀ ਸਾਰੀ ਗੱਲ ਹੈ, ਇਸ ਦਾ ਜਿਹੜਾ ਹੱਲ ਹੈ ਜੋ punjab ਸਰਕਾਰ ਦੇ ਹੱਥ ਦੇ ਵਿੱਚ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ 'ਚ, ਉਹਨਾਂ ਨੇ ਐਨਐਸਏ ਲਾਇਆ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਰਿਵੋਕ ਵੀ ਕਰ ਦੇਣਾ ਚਾਹੀਦਾ ਜੀ। ਰਿਲੇਸ਼ਨ ਨੂੰ ਅਲਾਉ ਕੀਤਾ ਸੀ ਭਾਈ Amritpal Singh ਨੂੰ ਮਿਲਣੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਚਾਚਾ ਜੀ। ਮੈਂ ਉਹਨਾਂ ਦਾ ਐਡਵੋਕੇਟ ਆ। ਸਾਨੂੰ ਜੋ ਪਰਮਿਸ਼ਨ ਨਹੀਂ ਸੀ ਮਿਲੀ ਸੀ, ਪਾਰਲੀਮੈਂਟ ਵਿੱਚ ਗਏ ਸੀ ਤੇ ਉੱਥੇ ਵੀ ਜੋ ਪਾਸ ਨਹੀਂ ਸੀ ਬਣਿਆ, ਤੇ ਉਸ ਤੋਂ ਬਾਅਦ ਹਾਲੇ ਤੱਕ ਕੋਈ ਇਨਫੋਰਮੇਸ਼ਨ, ਜਿਵੇਂ ਵੀ ਪਿਤਾ ਜੀ ਤੇ ਚਾਚਾ ਜੀ ਵਾਪਸ ਆਉਂਦੇ ਤਾਂ ਉਦੋਂ ਹੀ ਫਿਰ ਕੋਈ ਪਤਾ ਲੱਗ ਸਕੂਗਾ।
अच्छा, आप उनके एडवोकेट हैं, इतना बड़ा मतलब ये जो मामला चल रहा है इसको क्या?
रणनीति अब वो एक मेंबर पार्लियामेंट बन चुके हैं।
हम्म
अब उसके बाद देखते हैं भी कैसा वो एक सरकार को, punjab सरकार को भी एक संवेदनशील इस पे जो रूप इख्तियार करना चाहिए और उसके बाद देखते हैं punjab सरकार को रिवोक करना चाहिए, नहीं तो हम जो मानयोग अदालत का रुख करेंगे जी।
सुनने में आ रहा है कि अमित शाह तक भी जाएंगे और इस बात को रखेंगे।
ਦੇਖੋ ਜੀ, ਜੋ ਇਹ ਹੈ, ਇਹ ਜਿਹੜੀ ਸਾਰੀ ਗੱਲ ਹੈ, ਇਸ ਦਾ ਜਿਹੜਾ ਹੱਲ ਹੈ ਜੋ punjab ਸਰਕਾਰ ਦੇ ਹੱਥ ਦੇ ਵਿੱਚ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ 'ਚ, ਉਹਨਾਂ ਨੇ ਐਨਐਸਏ ਲਾਇਆ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਰਿਵੋਕ ਵੀ ਕਰ ਦੇਣਾ ਚਾਹੀਦਾ ਜੀ। ਰਿਲੇਸ਼ਨ ਨੂੰ ਅਲਾਉ ਕੀਤਾ ਸੀ ਭਾਈ Amritpal Singh ਨੂੰ ਮਿਲਣੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਚਾਚਾ ਜੀ। ਮੈਂ ਉਹਨਾਂ ਦਾ ਐਡਵੋਕੇਟ ਆ। ਸਾਨੂੰ ਜੋ ਪਰਮਿਸ਼ਨ ਨਹੀਂ ਸੀ ਮਿਲੀ ਸੀ, ਪਾਰਲੀਮੈਂਟ ਵਿੱਚ ਗਏ ਸੀ ਤੇ ਉੱਥੇ ਵੀ ਜੋ ਪਾਸ ਨਹੀਂ ਸੀ ਬਣਿਆ, ਤੇ ਉਸ ਤੋਂ ਬਾਅਦ ਹਾਲੇ ਤੱਕ ਕੋਈ ਇਨਫੋਰਮੇਸ਼ਨ, ਜਿਵੇਂ ਵੀ ਪਿਤਾ ਜੀ ਤੇ ਚਾਚਾ ਜੀ ਵਾਪਸ ਆਉਂਦੇ ਤਾਂ ਉਦੋਂ ਹੀ ਫਿਰ ਕੋਈ ਪਤਾ ਲੱਗ ਸਕੂਗਾ।
अच्छा, आप उनके एडवोकेट हैं, इतना बड़ा मतलब ये जो मामला चल रहा है इसको क्या?
रणनीति अब वो एक मेंबर पार्लियामेंट बन चुके हैं।
हम्म
अब उसके बाद देखते हैं भी कैसा वो एक सरकार को, punjab सरकार को भी एक संवेदनशील इस पे जो रूप इख्तियार करना चाहिए और उसके बाद देखते हैं punjab सरकार को रिवोक करना चाहिए, नहीं तो हम जो मानयोग अदालत का रुख करेंगे जी।
सुनने में आ रहा है कि अमित शाह तक भी जाएंगे और इस बात को रखेंगे।
ਦੇਖੋ ਜੀ, ਜੋ ਇਹ ਹੈ, ਇਹ ਜਿਹੜੀ ਸਾਰੀ ਗੱਲ ਹੈ, ਇਸ ਦਾ ਜਿਹੜਾ ਹੱਲ ਹੈ ਜੋ punjab ਸਰਕਾਰ ਦੇ ਹੱਥ ਦੇ ਵਿੱਚ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ 'ਚ, ਉਹਨਾਂ ਨੇ ਐਨਐਸਏ ਲਾਇਆ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਰਿਵੋਕ ਵੀ ਕਰ ਦੇਣਾ ਚਾਹੀਦਾ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।